ਦੇਖੋ ਜੀ ਸਾਡੇ ਇਸ ਇਲਾਕੇ ਦੇ ਗਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ ਤੇ 07 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀਗੇ ਲਮਾਰੀਆਂ ਟੁੱਟੀਆਂ ਪਈਆਂ ਸੀ ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸੋਨਾ ਚਾਂਦੀ ਕੈਸ਼ ਕਾਫੀ ਮਿਸਿੰਗ ਸੀਗਾ ਤੋ ਜੋ ਇਸ ਮੁੰਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਤੇ ਇਨਸਪੈਕਟਰ ਮੀਰੇ ਜੀ ਨੇ ਮੇਰੇ ਧਿਆਨ ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲਾਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸਐਚਓ ਸਾਹਿਬ ਨੇ ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ ਪ੍ਰਾਪਤੀ ਕੀਤੀ ਜਿਹੜਾ ਦੋਸ਼ੀ ਸੀ ਚੋਰ ਉਹਨੂੰ ਪਕੜ ਲਿਆ ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ ਵਿਕਰਮ ਸਿੰਘ ਹਾਂ ਇਹ ਇਹਨਾਂ ਦਾ ਗੋਂ ਚੋਂ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉਪਰੋਂ ਮਤਲਬ ਉਹਨੂੰ ਪਤਾ ਲੱਗ ਗਿਆ ਸੀਗਾ ਘਰੋਂ ਚਲੇ ਗਏ ਨੇ ਇਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੇ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਧ ਲਾ ਕੇ ਤੇ ਸਮਾਨ ਚੋਰੀ ਕੀਤਾ ਦੇਖੋ ਕਿਹੜਾ ਸ਼ਾਤਰ ਸੀਗਾ ਇਹਨੇ ਸਮਾਨ ਜੋ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲ ਕਿਸ਼ੋਰ ਉਹ ਪਠਾਨ ਘਟ ਰੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਰਨ ਨੂੰ ਵਾਪਸ ਆ ਗਿਆ ਜਦੋਂ ਪੁਲਿਸ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਤੇ ਸਾਡੇ ਕੋਲੋਂ ਆਕੇ ਮੰਨਿਆ ਕਿ ਵੀ ਵਾਕੀ ਮੈਂ ਚੋਰੀ ਕੀਤੀ ਹੈ ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ ਸਾਰਾ ਸੋਨਾ ਮਿਲ ਗਿਆ ਦੇਖੋ 1% ਵੀ ਸੋਨਾ ਨਹੀਂ ਘਟਿਆ ਸਾਰੀ ਸਾਰੀ ਚਾਂਦੀ ਮਿਲ ਗਈ ਕੈਸ਼ 1 ਲੱਖ 6000 ਰੁਪਏ ਸੀਗਾ ਜਿਹਦੇ ਚ 50 60 ਹਜ਼ਾਰ ਰੁਪਏ ਸਾਨੂੰ ਕੈਸ਼ ਪ੍ਰਾਪਤ ਹੋ ਗਿਆ ਕਿਉਂਕਿ ਇਹਨਾਂ ਕੁਝ ਖਰਚ ਲਿਆ ਸੀ ਆਪਸ ਦੇ ਵਿੱਚ ਖਰਚ ਲਿਆ ਤੁਹਾਨੂੰ ਪਤਾ ਜਦੋਂ ਚੋਰੀ ਦਾ ਸਮਾਨ ਕੋਈ ਹੁੰਦਾ ਤੇ ਫਿਰ ਖਰਚ ਖਰਚ ਲੈਂਦੇ ਖੈਰ ਇਹ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਇੰਸਪੈਕਟਰ ਨੀਰੇਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹੱਕ ਲਾਉ ਦੀ ਕਮਾਈ ਜਿਹਦੇ ਵਿਚਾਰੇ ਗਰੀਬ ਪਰਿਵਾਰ ਦੀ ਸੀ ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀਤੀ ਕਿੰਨੀ ਚਾਂਦੀ ਸੀ ਤੇ ਕਿੰਨਾ ਸੋਨਾ ਸੀ ਦੇਖੋ ਇਹਦੇ ਵਿੱਚ ਦੋ ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈੱਟ ਸੀਗਾ ਕੰਨਾਂ ਦੀਆਂ ਹੱਥ ਦੀਆਂ ਮੰਦਰੀਆਂ 이어ਰਿੰਗਸ ਵਗੈਰਾ ਕਾਫੀ ਸਮਾਨ ਸੀ ਨਾਲ ਚੇਨ ਸੀ ਕਿ ਸੋਨੇ ਦੀ ਇਹ ਸੀ ਪਲਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ ਜਿਹੜੀ ਲੰਬੀ ਲੰਬੀ ਗੁੱਤ ਹੁੰਦੀ ਹੈ ਉਹ ਆ ਕਾਫੀ ਚਾਂਦੀ ਸੀਗੀ ਪਰ ਕਾਸ਼ ਵੀ ਸਾਰਾ ਬਣਾ ਮੁਦਦ ਸਰ ਜਿਹੜਾ ਫੜਿਆ ਕਿ ਦੂਸੀ ਚੋਰ ਹੈ ਉਹਦੇ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ ਜਾਂ ਕੋਈ ਨਹੀਂ ਉਹਦੇ ਤੇ ਖਿਲਾਫ ਹਲੇ ਕੋਈ ਅਪਰਾਧਿਕ ਮਾਮਲਾ ਨਹੀਂ ਗਾ ਲੇਕਿਨ ਅਸੀਂ ਪੂਰੇ ਪੰਜਾਬ ਤੋਂ ਪੂਰੇ ਮਿਸਤ ਪਤਾ ਕਰ ਰਹੇ ਹਾਂ ਕਿ ਹੋਰ ਕਿਹੜੇ-ਕਿਹੜੇ ਥਾਣੇ ਤੇ ਉਹਦੇ ਖਿਲਾਫ ਮਾਮਲਾ ਦਰਜ ਹੈ ਬੈਕਗ੍ਰਾਉਂਡ ਕੁਛ ਨਹੀਂ ਜੀ ਉਹ ਲੇਬਰ ਪਲਾਗ ਕੰਮ ਕਰਦਾ ਇੱਕ ਨਾ ਦਾ ਗਰੀਬ ਪਰਿਵਾਰ ਹੈ ਬਸ ਜਲਦੀ ਅਮੀਰ ਬਣਨ ਦੀ ਖਵਾਇਸ਼ ਤੁਹਾਨੂੰ ਪਤਾ ਹੈ ਲੋਕਾਂ ਨੂੰ ਲੈ ਜਾਂਦੀ ਹੈ ਉਹਦਾ ਦੀ ਅਮੀਰੀ ਦੀ ਖਵਾਇਸ਼ ਨੂੰ ਕਾਮਯਾਬੀ ਸਮਝੇ ਪੁਲਿਸ ਦੀ ਇੱਕ ਦਿਨ ਦੇ ਚੀ ਚੋਰ ਦੀ ਫੜਿਆ ਦਾ ਦੇਖੋ ਜੀ ਇਹ ਕਾਮਯਾਬੀ ਤੁਹਾਡੇ ਸਾਹਮਣੇ ਹੀ ਪੁੱਲਸ ਬਿਲਕੁਲ ਬਬਾ ਪਾਰ ਹੋ ਕੇ ਤੁਸੀਂ ਪਿਛਲੇ ਇੱਕ ਹਫਤੇ ਦੇ ਵਿੱਚ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਆ ਸਾਗਰਪ੍ਰੀਤ ਸਿੰਘ ਪੁੱਲਸ ਸਾਡੇ ਸਾਡੇ ਸੀਪੀ ਸਾਹਿਬ ਨੇ ਉਹਨਾਂ ਦੀ ਰਹਿਨਮਾਈ ਹੇਠ ਉਹਨਾਂ ਦੀ ਨੀਤੀਆਂ ਪਲੈਨਿੰਗ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਆ ਔਰ ਹਰ ਪਾਸੇ ਅੱਛੀ ਕੰਮੇ ਮਿਲ ਰਹੀ ਹੈ ਨਸ਼ਾ ਪਤਾ ਵੀ ਕਰਦਾ ਸਰ ਨਹੀਂ ਨਸ਼ਾ ਨਹੀਂ ਕਰਦਾ